ਪਿੰਡ ਜਿਹੜੇ ਫਿਰੋਜ਼ਪੁਰ ਫਾਜ਼ਿਲਕਾ ਦੇ ਪਾਣੀ ਵਿੱਚ ਡੁੱਬ ਚੁੱਕੇ ਨੇ, ਯਾਨੀ ਕਿ ਉਹਨਾਂ ਦੇ ਆਪਸੀ ਕੰਟੈਕਟ ਖਤਮ ਹੋ ਗਏ ਨੇ, ਲੋਕ ਆਪਣੇ ਘਰ ਜਾਣ ਲਈ ਮਜਬੂਰ ਹੋਏ ਪਏ ਨੇ। ਇਹ ਹਾਲਾਤ ਨੇ ਲੋਕਾਂ ਦੇ।
ਹਾਂਜੀ, ਹਾਲਾਤ ਕਾਫੀ ਮਤਲਬ ਚਿੰਤਾਜਨਕ ਨੇ, ਕਿਉਂਕਿ ਪੰਜਾਬ ਦੇ ਸੱਤ ਅੱਠ ਜ਼ਿਲ੍ਹੇ ਕਾਫੀ ਜਿਹੜੇ ਹੜ੍ਹਾਂ ਤੋਂ ਪ੍ਰਭਾਵਿਤ ਨੇ, ਕਿਉਂਕਿ ਸਾਢੇ ਤਿੰਨ ਲੱਖ ਏਕੜ ਜ਼ਮੀਨ ਹੈ ਜਿਹੜੀ ਉਹ ਪਾਣੀ ਦੇ ਮਤਲਬ ਹੇਠਾਂ ਦੱਬੀ ਗਈ, ਪਾਣੀ ਜਿਹਦੇ ਉੱਤੇ ਤਿੰਨ ਤਿੰਨ ਫੁੱਟ ਚਾਰ ਚਾਰ ਫੁੱਟ ਪਾਣੀ ਹੈਗਾ। ਇਸ ਕਰਕੇ ਤੁਸੀਂ ਘਰਾਂ ਦੇ ਹਾਲਾਤ ਤਾਂ ਅੱਡ ਨੇ, ਉਹ ਤੁਸੀਂ ਹਿਸਾਬ ਨਾਲ ਇਮੇਜਿਨ ਕਰ ਸਕਦੇ ਹੋ ਵੀ ਕੀ ਹੋਊ ਜਿੱਥੇ ਚਾਰ ਲੱਖ ਸਾਢੇ ਤਿੰਨ ਲੱਖ ਜ਼ਮੀਨ ਏਕੜ ਜ਼ਮੀਨ ਹੈ ਜਿਹੜੀ ਉਹ ਪਾਣੀ ਦੇ ਵਿੱਚ ਡੁੱਬੀ ਖੜੀ ਹੈ, ਤੇ ਬਾਕੀ ਹਾਲਾਤ ਤਾਂ ਆਪਾਂ ਆਪ ਹੀ ਅੰਦਾਜ਼ਾ ਲਗਾ ਸਕਦੇ ਹਾਂ। ਸਾਨੂੰ ਇਹ ਤਾਂ ਗੱਲ ਠੀਕ ਹੈ ਵੀ ਪਰਮਾਤਮਾ ਦਾ ਪਾਇਆ ਹੋਇਆ ਇਹ ਵਕਤ ਹੈ, ਆਪਾਂ ਨੂੰ ਇਹ ਕੱਟਣਾ ਪੈਣਾ।
ਜੀ
ਤੇ ਦੂਜੀ ਗੱਲ ਇਹ ਹੈ ਵੀ ਪਰਮਾਤਮਾ ਅੱਗੇ ਇਹ ਬੇਨਤੀ ਕਰਦੇ ਹਾਂ ਵੀ ਜੰਮ, ਕਿਉਂਕਿ ਕੱਲ ਆਪਣੇ ਤਾਂ ਬਾਰਿਸ਼ ਇੰਨੀ ਪਈ ਨਹੀਂ ਕਿਤੇ ਪੰਜਾਬ ਦੇ ਵਿੱਚ, ਯੂਪੀ ਇੱਧਰ ਹਿਮਾਚਲ ਪ੍ਰਦੇਸ਼ ਤੇ ਜੰਮੂ ਕਸ਼ਮੀਰ ਦੇ ਵਿੱਚ ਬਾਰਿਸ਼ਾਂ ਦਾ ਜਿਹੜਾ ਜ਼ੋਰ ਹੈ ਉਹ ਕਾਫੀ ਹੈ।
ਜੀ ਜੀ
ਇੱਥੇ ਯੈਲੋ ਅਲਰਟ ਅੜਤਾਲੀ ਘੰਟਿਆਂ ਵਾਸਤੇ ਕੀਤਾ ਗਿਆ ਵੀ ਕਦੋਂ ਵੀ ਮਤਲਬ ਇੱਥੇ ਇੰਨਾ ਜ਼ਿਆਦਾ ਬਾਰਿਸ਼ ਆ ਸਕਦੀ ਹੈ, ਹੱਦ ਤੋਂ ਵੱਧ ਉਹਦਾ ਸਾਰਾ ਅਸਰ ਹੈ ਜਿਹੜਾ ਉਹ ਪੰਜਾਬ ਤੇ ਪੈਂਦਾ।
ਜੀ ਜੀ
ਬਸ ਗੱਲ ਇਹ ਹੈ ਵੀ ਕੱਲ ਦੇ ਦਿਨ ਨਾਲ ਥੋੜਾ ਜਿਹਾ ਜਿਹੜਾ ਉਹ ਪੰਡੋਹ ਡੈਮ ਹੈ ਉਹਦੇ ਪਾਣੀ ਹੈ ਜਿਹੜਾ ਥੋੜਾ ਜਿਹਾ ਉਹਦੇ ਵਿੱਚ ਜ਼ਰੂਰ ਘਟਿਆ ਹੈਗਾ। ਗੱਲ ਕਰ ਵੀ ਜੇ ਬਾਰਿਸ਼ਾਂ ਦਾ ਜ਼ੋਰ ਹੋ ਗਿਆ ਤਾਂ ਮਤਲਬ ਪਾਣੀ ਹੈ ਜਿਹੜਾ ਉਹ ਫੇਰ ਜ਼ਿਆਦਾ ਇਸ ਲੋਟ ਵੱਧ ਜੂਗਾ, ਹਾਲਾਤ ਫੇਰ ਖਰਾਬ ਹੋ ਜਾਣਗੇ। ਇਹ ਦੋ ਦਿਨ ਖਾਸ ਕਰਕੇ ਤੀਹ ਇਕੱਤੀ ਮਤਲਬ ਜਿਹੜਾ ਇਹ ਅਲਰਟ ਕੀਤਾ ਹੋਇਆ ਪੰਜਾਬ ਦੇ ਵਿੱਚ ਵੀ ਹੈ ਅਲਰਟ। ਵਿਗਿਆਨਕ ਜਿਹੜੇ ਮੌਸਮ ਵਿਗਿਆਨੀ ਨੇ ਬਹੁਤ ਮਤਲਬ ਚਿੰਤਤ ਨੇ ਇਹ ਦੋ ਦਿਨ, ਤੇ ਇਸੇ ਤਰ੍ਹਾਂ ਹੀ ਹਿਮਾਚਲ ਦੇ ਵਿੱਚ ਹੈ, ਇਸੇ ਤਰ੍ਹਾਂ ਹੀ ਜੰਮੂ ਕਸ਼ਮੀਰ ਦੇ ਵਿੱਚ ਹੈ, ਰਾਜਸਥਾਨ ਦੇ ਵਿੱਚ।
ਡਾਕਟਰ ਸਾਹਿਬ, ਜਿਹੜੇ ਤਸਵੀਰਾਂ ਜਿਹੜੀਆਂ ਤਸਵੀਰਾਂ ਸਾਹਮਣੇ ਆਈਆਂ ਨੇ ਗਰਾਊਂਡ ਜ਼ੀਰੋ ਤੋਂ ਮੇਰੇ ਕੋਲ, ਉਹਦੇ ਵਿੱਚ ਲੋਕ ਇਹ ਕਹਿ ਰਹੇ ਨੇ ਕਿ ਸਾਡੇ ਕੋਲ ਪ੍ਰਸ਼ਾਸਨਿਕ ਅਧਿਕਾਰੀ ਹੈ, ਯਾਨੀ ਕਿ ਮੰਤਰੀ ਤਾਂ ਆ ਰਹੇ ਨੇ, ਆਂਦੇ ਨੇ, ਗੇੜਾ ਮਾਰ ਕੇ ਚੱਲ ਜਾਂਦੇ ਨੇ, ਕਹਿੰਦੇ ਪਰ ਜੇਕਰ ਮਦਦ ਦੀ ਗੱਲ ਕੀਤੀ ਜਾਵੇ, ਕਹਿੰਦੇ ਨੇ ਮਦਦ ਕਰ ਰਹੇ ਹਾਂ, ਪਰ ਕਹਿੰਦੇ ਸਾਡੇ ਕੋਲ ਖਾਣ ਪੀਣ ਦਾ ਸਮਾਨ ਨਹੀਂ ਹੈ। ਮੈਂ ਤੁਹਾਨੂੰ ਦੱਸ ਦਿੰਦਾ ਕਿ ਫਿਰੋਜ਼ਪੁਰ ਦੇ ਕਈ ਪਿੰਡ ਅਜਿਹੇ ਨੇ ਜਿੱਥੇ ਕਿ ਲੋਕ ਭੁੱਖੇ ਰਹਿ ਰਹੇ ਨੇ, ਆ ਯਾਨੀ ਕਿ ਆਂਢੀ ਗੁਆਂਢੀ ਇੱਕ ਦੂਜੇ ਦੀ ਮਦਦ ਕਰ ਰਹੇ ਨੇ। ਉਹਨਾਂ ਦੇ ਕਈਆਂ ਦੇ ਪਸ਼ੂਆਂ ਦਾ ਚਾਰਾ ਹੀ ਨਹੀਂ ਹੈ, ਪਸ਼ੂ ਵੀ ਰੁੜ ਚੁੱਕੇ ਨੇ ਵਿਚਾਰਿਆਂ ਦੇ।
ਹਾਂਜੀ, ਕਾਫੀ ਮਤਲਬ ਨੁਕਸਾਨ ਹੋਇਆ, ਜਿਹਦੇ ਵਿੱਚੋਂ ਕੁਝ ਬੰਦੇ ਵੀ ਰੁੜੇ ਨੇ, ਮਤਲਬ ਕਈ ਬੱਚੇ ਵੀ ਰੁੜੇ ਨੇ ਇਹਦੇ ਵਿੱਚ।
ਜੀ ਜੀ
ਪਸ਼ੂਆਂ ਦਾ ਤਾਂ ਅਣਗਿਣਤੀ ਹਿਸਾਬ ਹੈ, ਕਿਉਂਕਿ ਬੱਚੇ ਬੁੱਢੇ ਬਜ਼ੁਰਗਾਂ ਨੂੰ ਤਾਂ ਲੈ ਕੇ ਅਗਲਾ ਕੋਠੇ ਤੇ ਵੀ ਚੜ੍ਹ ਜਾਂਦਾ, ਪਸ਼ੂ ਤਾਂ ਕੋਠੇ ਤੇ ਵੀ ਨਹੀਂ ਚੜ੍ਹਦੇ। ਇਸ ਕਰਕੇ ਮਤਲਬ ਪਸ਼ੂ ਧਨ ਹੈ ਜਿਹੜਾ ਉਹਦਾ ਨੁਕਸਾਨ ਬਹੁਤ ਜ਼ਿਆਦਾ ਹੋਇਆ ਹੈ। ਦੂਜੀ ਗੱਲ ਇਹ ਹੈ ਵੀ ਜਿਹੜੀ ਸਹਾਇਤਾ ਉਹ ਪਹੁੰਚ ਰਹੀ ਹੈ ਸਰਕਾਰ ਦੇ ਥਰੂ, ਜਿੰਨੀ ਕੁ ਸਰਕਾਰ ਕਰਦੀ ਹੁੰਦੀ ਹੈ ਉਨੀ ਉਹ ਤਾਂ ਪਹੁੰਚ ਰਹੀ ਹੈ। ਤੇ ਜਿਹੜੀਆਂ ਵਿਰੋਧੀ ਪਾਰਟੀਆਂ ਨੇ ਨਾ, ਇਹ ਵਿਰੋਧ ਕਰਨ ਦੀ ਬਜਾਏ ਮਤਲਬ ਜਿਹੜਾ ਚੰਗਾ ਕੰਮ ਕਰਨਾ ਹੁੰਦਾ ਉਹਦਾ ਵਿਰੋਧ ਕਰੀ ਜਾਂਦੇ ਨੇ, ਜਿਹਦੇ ਕਰਕੇ ਲੋਕ ਭੰਬਲ ਭੂਸੇ ਵਿੱਚ ਪਏ ਨੇ। ਲੋਕਾਂ ਨੂੰ ਜਿਹੜੀ ਗਰਾਊਂਡ ਜ਼ੀਰੋ ਤੋਂ ਮਤਲਬ ਰਿਪੋਰਟਾਂ ਨੇ ਉਹ ਸਹੀ ਨਹੀਂ ਆ ਰਹੀਆਂ। ਇਹਨਾਂ ਨੂੰ ਸਾਰਿਆਂ ਨੂੰ ਪਾਰਟੀਬਾਜ਼ੀ ਤੋਂ ਉੱਪਰ ਉੱਠ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਵਾਲੇ ਕਹਿੰਦੇ ਆ ਵੀ ਸਾਡੀ ਇੱਕ ਗਰੁੱਪ ਕਹਿੰਦਾ ਵੀ ਸਾਡੀ ਵੀਹ ਲੱਖ ਭਰਤੀ ਹੋ ਗਈ, ਇੱਕ ਗਰੁੱਪ ਕਹਿੰਦਾ ਸਾਡੀ ਤੀਹ ਲੱਖ ਭਰਤੀ ਹੋ ਗਈ, ਕਾਂਗਰਸ ਕਹਿੰਦੀ ਆ ਸਾਡੇ ਕੋਲੇ ਲੱਖਾਂ ਬੰਦੇ ਨੇ, ਝਾੜੂ ਵਾਲੇ ਕਹਿੰਦੇ ਨੇ ਸਾਡੇ ਕੋਲੇ ਲੱਖਾਂ ਮੈਂਬਰ ਨੇ। ਮਤਲਬ ਇਹਨਾਂ ਨੂੰ ਸਾਰਿਆਂ ਨੂੰ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਆਪਦੀ ਜਿਹੜੀ ਮੈਂਬਰਸ਼ਿਪ ਹੈ ਉਹਨੂੰ ਸੱਦ ਕੇ ਲੋਕਾਂ ਦੀ ਭਲਾਈ ਦੇ ਵਿੱਚ ਜੁਟ ਜਾਣਾ ਚਾਹੀਦਾ, ਕਿਉਂਕਿ ਭਾਰਤ ਸਰਕਾਰ ਵੱਲੋਂ ਫੌਜ ਵੀ ਲਾਈ ਗਈ ਹੈ, ਬੀ ਐਸ ਐਫ ਵੀ ਲਾਈ ਗਈ ਹੈ, ਐਨ ਡੀ ਆਰ ਐਫ ਵੀ ਹੈ, ਐਸ ਡੀ ਆਰ ਐਫ ਵੀ ਹੈ ਤੇ ਹੋਰ ਸੰਸਥਾਵਾਂ ਨੇ ਜਿਹੜੀਆਂ ਸਰਕਾਰੀ, ਉਹ ਸਾਰੇ ਇਹਦੇ ਵਿੱਚ ਝੋਕ ਦਿੱਤੇ ਨੇ, ਜਿਹਦੇ ਵਿੱਚੋਂ ਮਤਲਬ ਜਿਹੜੇ ਜੰਤਰ ਨੇ ਉਹ ਮੋਹਾਲੀ ਤੋਂ ਬਣੇ ਹੋਏ ਉਹ ਵੀ ਜਾਈ ਜਾ ਰਹੇ ਨੇ। ਬਦਕਿਸਮਤੀ ਇਹ ਹੈ ਵੀ ਭਗਵੰਤ ਮਾਨ ਦੇ ਹੈਲੀਕਾਪਟਰ ਨੂੰ ਨਿੰਦਣ ਦੀ ਬਜਾਏ ਜਿਹੜੇ ਇਹਨਾਂ ਨੇ ਆਪ ਉਹ ਭੇਜੇ ਸੀ ਘੜੁੱਕੇ ਜੇ, ਉਹ ਵੀ ਵਾਪਸ ਹੋ ਗਏ। ਇਸ ਕਰਕੇ ਮਤਲਬ ਉੱਥੋਂ ਲੋਕਾਂ ਨੂੰ ਉਹ ਤਰਾਸਦੀ ਚੋਂ ਕੱਢਣ ਦੇ ਨਾਲ ਨਾਲ ਸਿਆਸਤ ਬੰਦ ਕਰਕੇ ਲੋਕ ਭਲਾਈ ਦੇ ਕੰਮ ਨੇ ਜਿਹੜੇ ਉਹ ਸ਼ੁਰੂ ਕਰਨੇ ਚਾਹੀਦੇ ਨੇ।
ਜੀ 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 ਤੁਹਾਡੀ ਸਿਆਸਤ ਤੋਂ ਇੱਕ ਉਦਾਹਰਨ ਦੇ ਦੇਣਾ ਕਿ ਕੱਲ ਭਗਵੰਤ ਮਾਨ ਸਰਕਾਰ ਨੇ ਇੱਕ ਐਲਾਨ ਕੀਤਾ ਹੈ, ਮੁੱਖ ਮੰਤਰੀ ਸਾਡੇ ਪੰਜਾਬ ਦੇ ਨੇ, ਕਿ ਉਹ ਉਹਨਾਂ ਦੇ ਮੰਤਰੀ ਇੱਕ ਇੱਕ ਮਹੀਨੇ ਦੀ ਤਨਖਾਹ ਰਾਹਤ ਕੋਸ਼ ਫੰਡ 'ਚ ਦੇਣਗੇ, ਜਾਰੀ ਕਰ ਦਿੱਤੀ ਹੈ। ਤੇ ਉਸ ਤੋਂ ਬਾਅਦ ਹੀ ਪ੍ਰਗਟ ਸਿੰਘ ਕਾਂਗਰਸ ਦੇ ਬੜੇ ਸਿਆਣੇ ਲੀਡਰ ਨੇ, ਬੜੇ ਵਧੀਆ ਇੱਕ ਸਪੋਰਟਸਮੈਨ ਰਹਿ ਚੁੱਕੇ ਨੇ, ਆਸ ਨਹੀਂ ਸੀ, ਉਹਨਾਂ ਨੇ ਵਿਰੋਧਤਾ ਕਰਤੀ ਹੈ, ਸਿਆਸਤ ਸ਼ੁਰੂ ਕਰਤੀ ਹੈ, ਜਦਕਿ ਸਮਾਂ ਨਹੀਂ ਹੈ ਸਿਆਸਤ ਦਾ। ਉਹਨਾਂ ਨੇ ਕਿਹਾ ਵੀ ਕਾਂਗਰਸ ਵਾਲੇ ਵੀ ਦੇਣਗੇ। ਤਾਂ ਫਿਰ ਸਵਾਲ ਇਹ ਉੱਠੇ ਨੇ ਕਿ ਜੇ ਕਾਂਗਰਸ ਵਾਲੇ ਦਿੰਦੇ, ਪਹਿਲਾਂ ਕੰਮ ਕਰ ਲੈਂਦੇ, ਤਾਂ ਅੱਜ ਇਹ ਨੌਬਤ ਹੀ ਨਾ ਆਉਂਦੀ।
ਦੇਖੋ ਜੀ, ਗੱਲ ਇਹ ਹੈ ਵੀ ਇਹਨਾਂ ਨੂੰ ਇਹ ਠੀਕ ਹੈ, ਚੰਗੇ ਕੰਮ ਵਾਲੇ ਪਾਸੇ ਧਿਆਨ ਦੇਣਾ ਚਾਹੀਦਾ। ਗੱਲ ਕਰ ਇਹ ਹੈ ਥੋੜਾ ਜਿਹਾ ਸਿਆਸਤ ਜ਼ਿਆਦੇ ਜਿਹੜੀ ਚਮਕਾ ਰਹੇ ਨੇ, ਚਾਹੇ ਚੋਣ ਪ੍ਰਚਾਰ ਦੇ ਥਰੂ ਹੋਵੇ, ਚਾਹੇ ਸਰਕਾਰ ਨੂੰ ਨਿੰਦ ਕੇ ਹੋਵੇ। ਇਹ ਗੱਲ ਕਰ ਕਿਉਂਕਿ ਵਿਧਾਨ ਸਭਾ ਦੇ ਵਿੱਚ ਸੋਢੀ ਸਾਹਿਬ ਸਤਾਸੀ ਬੰਦੇ ਨੇ, ਜਿਹੜੇ ਸਤਾਸੀ ਐਮ ਐਲ ਏ ਨੇ ਸਤਾਸੀ, ਉਹ ਕਰੋੜਾਂਪਤੀ ਨੇ।
ਜੀ ਜੀ
ਕਰੋੜਾਂਪਤੀ ਬੰਦਿਆਂ ਤੋਂ ਅੱਜ ਪੰਜਾਬ ਮੰਗਦਾ ਵੀ ਤੁਸੀਂ ਦਾਨ ਦੇ ਵਿੱਚ ਜੋ ਕੁਝ ਪੰਜਾਬ ਦੀ ਮਦਦ ਕਰ ਸਕਦੇ ਹੋ ਕਰੋ। ਠੀਕ ਹੈ ਵੀ ਇੱਕ ਇੱਕ ਮਹੀਨੇ ਦੀ ਤਨਖਾਹ, ਇੱਕ ਇੱਕ ਮਹੀਨੇ ਦਾ ਜਿਹੜਾ ਹੋਰ ਗੱਫਾ ਹੁੰਦਾ ਇਹਨਾਂ ਨੂੰ, ਉਹ ਵੀ ਨਾਲ ਵਿੱਚ ਐਲਾਨ ਹੋ ਜਾਂਦਾ ਤਾਂ ਕਿਤੇ ਵਧੀਆ ਮਤਲਬ ਉਹਨਾਂ ਦਾ ਇੰਤਜ਼ਾਮ ਜੋ ਵੀ ਹੋ ਸਕਦਾ ਸੀ, ਕਿਉਂਕਿ ਤਨਖਾਹਾਂ ਥੋੜੀਆਂ ਹੁੰਦੀਆਂ ਨੇ, ਥੋੜੀਆਂ ਤਨਖਾਹਾਂ ਨਾਲ ਤਨਖਾਹਾਂ ਤੋਂ ਵੱਧ ਹੋਰ ਇਹਨਾਂ ਨੂੰ ਵੱਧ ਆਮਦਨ ਦੇ ਸਾਧਨ ਹੁੰਦੇ ਨੇ, ਉਹ ਵੀ ਇਹਦੇ ਵਿੱਚ ਜੋੜ ਦੇਣ ਤੇ ਦੂਜੀਆਂ ਪਾਰਟੀਆਂ ਵਾਲੇ ਵੀ ਇਹਨਾਂ ਗੱਲਾਂ ਤੋਂ ਸਬਕ ਲੈਣ, ਕਿਉਂਕਿ ਕਾਂਗਰਸ ਪਾਰਟੀ ਨੂੰ ਤਾਂ ਸੱਤਰ ਸਾਲ ਹੋ ਗਏ ਰਾਜ ਕਰਦੀ ਨੂੰ, ਉਹਦੇ ਕੋਲੇ ਕਾਫੀ ਗੁੰਜਾਇਸ਼ ਹੈ। ਉਹ ਅੱਜ ਮਤਲਬ ਖੁੱਲੇ ਦਿਲ ਦੇ ਨਾਲ ਦੋਨੇ ਹੱਥੀਂ ਦਾਨ ਜੋ ਲੋਕਾਂ ਦੀ ਮਦਦ ਹੈ ਉਹ ਕਰ ਸਕਦੀ ਹੈ ਔਰ ਕਰਨੀ ਚਾਹੀਦੀ ਹੈ। ਇੱਕ ਦੂਜੇ ਦੇ ਉੱਤੇ ਚਿੱਕੜ ਉਛਾਲ ਕੇ ਜਾਂ ਮਤਲਬ ਇੱਕ ਦੂਜੇ ਦੀ ਬਦਨਾਮੀ ਕਰਕੇ ਜਿਹੜੀ ਇਹ ਪਾਲਿਸੀ ਹੈ ਇਹਨੂੰ ਤਿਆਗ ਕੇ ਮਤਲਬ ਭਾਵਨਾ ਜਿਹੜੀ ਪ੍ਰੇਮ ਦੀ ਭਾਵਨਾ ਹੈ ਲੋਕਾਂ ਦੀ, ਉਹ ਉਹ ਸਮਝ ਕੇ ਉਹਨਾਂ ਦੀ ਮਦਦ ਕਰਨੀ ਚਾਹੀਦੀ ਹੈ, ਤਾਂ ਕਿ ਜਿਹੜੀ ਇਹ ਤਰਾਸਦੀ ਹੈ ਦਸ ਵੀਹ ਦਿਨਾਂ ਦੇ ਵਿੱਚ ਟਲ ਜਾਵੇ ਤੇ ਲੋਕਾਂ ਦੀ ਜਿਹੜੀ ਗੱਡੀ ਹੈ ਉਹ ਵਧੀਆ ਟਰੈਕ ਦੇ ਉੱਤੇ ਚੜ੍ਹ ਸਕੇ।
ਕਿਉਂਕਿ ਮੈਂ ਤੁਹਾਨੂੰ ਦੱਸ ਦੇਣਾ, ਪ੍ਰਤਾਪ ਸਿੰਘ ਬਾਜਵਾ ਦੋ ਦਿਨ ਪਹਿਲਾਂ ਆਪਣੇ ਹਲਕੇ ਵੀ ਦੌਰਾ ਕਰਨ ਗਏ ਸੀ। ਉਹਨਾਂ ਦੇ ਵੱਲੋਂ ਕਾਫੀ ਪੈਸਾ ਖਰਚ ਕਰਕੇ ਇੱਕ ਗੱਡੀ ਤਿਆਰ ਕਰਵਾਈ ਗਈ ਸਪੈਸ਼ਲ, ਜਿਹੜੀ ਕਿ ਸੜਕ ਤੇ ਵੀ ਚੱਲਦੀ ਹੈ ਔਰ ਪਾਣੀ ਚੱਲਦੀ ਹੈ। ਉਹ ਗਏ ਸੀ, ਉਹ ਗਏ ਇਸ ਲਈ ਸੀ ਵੀ ਉੱਥੇ ਜਿਹੜੇ ਬਜ਼ੁਰਗ ਨੇ, ਬੱਚੇ ਨੇ, ਉਹਨਾਂ ਨੂੰ ਕੱਢਣ ਦੇ ਲਈ। ਪਰ ਹੈਰਾਨਗੀ ਇਸ ਗੱਲ ਦੀ ਹੋਈ ਕਿ ਉਹ ਸਿਰਫ ਮੀਡੀਆ ਸਾਹਮਣੇ ਆਪਣੇ ਬਿਆਨ ਦੇ ਕੇ ਆ ਗਏ, ਨਾ ਤਾਂ ਉੱਥੋਂ ਕੋਈ ਬੰਦਾ ਕੱਢਿਆ ਗਿਆ, ਨਾ ਹੀ ਉੱਥੇ ਕੋਈ ਰਾਹਤ ਸਮੱਗਰੀ ਪਹੁੰਚਾਈ ਗਈ। ਤਾਂ ਜਦੋਂ ਬਾਅਦ ਵਿੱਚ ਲੋਕਾਂ ਤੋਂ ਪੁੱਛਿਆ ਗਿਆ ਤਾਂ ਲੋਕਾਂ ਨੇ ਕਿਹਾ ਕਿ ਹਾਂਜੀ, ਬਾਜਵਾ ਸਾਹਿਬ ਆਏ ਸੀ, ਗੱਡੀ ਲੈ ਕੇ ਘੁੰਮ ਰਹੇ ਸੀ ਉਰੇ ਮੀਡੀਆ ਨਾਲ, ਪਰ ਸਾਡੀ ਸਾਰ ਸਾਨੂੰ ਪੁੱਛਿਆ ਗਿਆ ਵੀ ਤੁਸੀਂ ਕਿਵੇਂ ਰਹਿ ਰਹੇ ਹੋ, ਠੀਕ ਹੋ? ਕਹਿੰਦੇ ਨਾ ਸਾਡਾ ਕੋਈ ਬਜ਼ੁਰਗ ਕੱਢਿਆ ਗਿਆ, ਨਾ ਕੋਈ ਸਾਡਾ ਬੱਚਾ ਕੱਢਿਆ ਗਿਆ ਸਕੂਲਾਂ ਜਿਹੜੇ ਫਸੇ ਹੋਏ ਸੀ ਵਿਚਾਰੇ।
ਦੇਖੋ ਜੀ, ਉਹ ਜਿਹੜੇ ਉਹ ਦੋ ਘੜੁੱਕੇ ਜੇ ਸੀ ਉਹਨਾਂ ਨੂੰ ਤਾਂ ਉਦੋਂ ਵਾਪਸ ਭੇਜਤਾ ਸੀ ਤੇ ਮਤਲਬ ਉਹਨਾਂ ਨੂੰ ਕੰਮ ਕਰਾਉਣ ਦੀ ਬਜਾਏ ਸਰਕਾਰ ਤੇ ਇਲਜ਼ਾਮ ਲਾਉਣੇ ਸ਼ੁਰੂ ਕਰਤੇ ਕਿ ਵੀ ਉਹ ਫੈਕਟਰੀ ਮੋਹਾਲੀ ਦੇ ਵਿੱਚ ਹੈ, ਮੋਹਾਲੀ ਵਾਲਿਆਂ ਨੂੰ ਸਰਕਾਰ ਨੇ ਡਰਾਤਾ, ਜਿਹਦੇ ਕਰਕੇ ਉਹ ਘੜੁੱਕੇ ਸੀ ਜਿਹੜੇ ਉਹ ਵਾਪਸ ਬੁਲਾਏ ਗਏ। ਮਤਲਬ ਇਸ ਤਰ੍ਹਾਂ ਦੀਆਂ ਜਿਹੜੀਆਂ ਸਿਆਸੀ ਗੱਲਾਂ ਨੇ ਨਾ, ਇਹਨਾਂ ਨੂੰ ਨਹੀਂ ਕਰਨੀਆਂ ਚਾਹੀਦੀਆਂ। ਕੌਣ ਇਸ ਮੁਸੀਬਤ ਦੇ ਵਿੱਚ ਕੌਣ ਕਿਸੇ ਨੂੰ ਡਰਾਉਂਦਾ, ਕੌਣ ਕਿਸੇ ਦਾ ਕੋਈ ਮਦਦ ਵਾਲੇ ਹੱਥ ਹੈ ਜਿਹੜਾ ਉਹ ਵਾਪਸ ਮੋੜਦਾ। ਮਤਲਬ ਹੋ ਸਕਦਾ ਉਹਨਾਂ ਨੂੰ ਕਿਰਾਇਆ ਨਾ ਦਿੱਤਾ ਗਿਆ ਹੋਵੇ ਜਾਂ ਉਹਨਾਂ ਨਾਲ ਗੱਲ ਹੀ ਉੱਥੋਂ ਤੱਕ ਦੀ ਕੀਤੀ ਹੋਵੇ। ਮਤਲਬ ਇਹ ਤਾਂ ਗੱਲ ਬਾਅਦ ਦੇ ਵਿੱਚ ਪਤਾ ਲੱਗੂ ਲੋਕਾਂ ਨੂੰ, ਲੋਕ ਦੱਸਣਗੇ ਵੀ ਅਸਲੀ ਗੱਲ ਕੀ ਸੀ। ਇਹ ਗੱਲ ਕਰ ਉਹਨਾਂ ਦੇ ਉੱਤੇ ਜਿਵੇਂ ਹੈਲੀਕਾਪਟਰ ਦੇ ਉੱਤੇ ਸਿਆਸਤ ਕਰੀ ਜਾਂਦੇ ਨੇ ਤੇ ਐਵੇਂ ਜੁਕਰ ਇਹ ਘੜੁੱਕਿਆਂ ਦੇ ਉੱਤੇ ਸਿਆਸਤ ਕਰਨੀ ਹੈ ਜਿਹੜੀ, ਉਹ ਛੱਡਣ, ਲੋਕਾਂ ਦੇ ਵੱਲ ਮਦਦ ਦਾ ਹੱਥ ਵਧਾਉਣ, ਕਿਉਂਕਿ ਜੇ ਲੋਕ ਜਿਉਂਦਾ ਰਹੇ ਤਾਂ ਹੀ ਇਹਨਾਂ ਦੀ ਸਿਆਸਤ ਜਿਉਂਦੀ ਰਹੂ। ਜੇ ਲੋਕਾਂ ਦੀ ਵੀ ਜਾਨ ਖਤਰੇ ਦੇ ਵਿੱਚ ਪੈ ਗਈ ਤਾਂ ਇਹਨਾਂ ਦੀ ਸਿਆਸਤ ਕੀ ਕਰਨੀ ਹੈ ਫਿਰ, ਕਿ ਸਿਆਸਤ ਕਿਹਨਾਂ ਦੇ ਉੱਤੇ ਕਰਨਗੇ? ਇਸ ਕਰਕੇ ਇਹਨਾਂ ਨੂੰ ਫੇਰ ਬੇਨਤੀ ਕਰਦੇ ਆ ਸਾਰੀਆਂ ਪਾਰਟੀਆਂ ਨੂੰ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਆਪਣੇ ਨਿੱਜੀ ਮਤਭੇਦ ਨੇ ਜਿਹੜੇ ਉਹ ਭੁਲਾ ਕੇ ਲੋਕਾਂ ਨੂੰ ਮਤਲਬ ਇਸ ਤਰਾਸਦੀ ਦੇ ਵਿੱਚੋਂ ਕੱਢਿਆ ਜਾਵੇ, ਉਹਨਾਂ ਦੀ ਮਦਦ ਕੀਤੀ ਜਾਵੇ, ਉਹਨਾਂ ਨੂੰ ਰਾਸ਼ਨ ਪਾਣੀ ਦੀ ਸਪਲਾਈ ਕੀਤੀ ਜਾਵੇ, ਉਹਨਾਂ ਨੂੰ ਦਵਾਈਆਂ ਦਈਆਂ ਜਾਣ, ਉਹਨਾਂ ਦਾ ਕੱਪੜੇ ਲੀੜੇ ਦਾ ਇੰਤਜ਼ਾਮ ਕੀਤਾ ਜਾਵੇ, ਜਿੰਨੀ ਵੀ ਮਦਦ ਹੋ ਸਕਦੀ ਹੈ ਸਾਰੀਆਂ ਪਾਰਟੀਆਂ ਨੂੰ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਕਰਨੀ ਚਾਹੀਦੀ ਹੈ। ਤੇ ਸੈਂਟਰ ਨੂੰ ਵੀ ਬੇਨਤੀ ਕਰਦੇ ਆ ਵੀ ਸੈਂਟਰ ਵੀ ਖੁੱਲ੍ਹ ਦਿਲੀ ਨਾਲ ਹੈ ਜਿਹੜਾ ਵੀ ਕੋਈ ਫੰਡ ਬਣਦਾ ਉਹ ਦੇਵੇ। ਸਰਕਾਰਾਂ ਭਗਵੰਤ ਮਾਨ ਨੂੰ ਇਲਜ਼ਾਮ ਦੇਣ ਲਾਉਣ ਦੀ ਬਜਾਏ ਸਰਕਾਰ ਦੇ ਨਾਲ ਚੱਲ ਕੇ ਮੋਦੀ ਸਾਹਿਬ ਦੇ ਦਰ ਤੇ ਜਾ ਕੇ ਉਥੋਂ ਮਤਲਬ ਸਹਾਇਤਾ ਦਾ ਜਿਹੜਾ ਕੋਈ ਹੈ ਉਹ ਐਲਾਨ ਕਰਵਾਉਣ।
ਡਾਕਟਰ ਸਾਹਿਬ, ਇਹ ਤਾਂ ਗੱਲ ਸੀਗੀ ਸਿਆਸੀ ਲੀਡਰਾਂ ਦੀ। ਮੈਂ ਤੁਹਾਨੂੰ ਦੱਸ ਦੇਣਾ ਕਿ ਕਿਸਾਨ ਆਗੂ ਸਵਰਨ ਸਿੰਘ ਪੰਧੇਰ ਨੇ ਕੱਲ ਸ੍ਰੀ ਦਰਬਾਰ ਸਾਹਿਬ ਦੇ ਵਿੱਚ ਯਾਨੀ ਬਾਹਰ ਪ੍ਰੈਸ ਕਾਨਫਰੰਸ ਕੀਤੀ ਹੈ। ਉਹਨਾਂ ਨੇ ਕਿਹਾ ਕਿ ਕਹਿੰਦੇ ਪੰਜਾਬ ਦੇ ਵਿੱਚ ਖੂਨ ਵੀ ਵਹਿ ਰਿਹਾ ਤੇ ਪਾਣੀ ਵਹਿ ਰਿਹਾ। ਕਹਿੰਦੇ ਵੀ ਪਹਿਲਗਾਮ ਯੁੱਧ ਦੀ ਸਾਨੂੰ ਯਾਦ ਆ ਗਈ ਹੈ, ਜਦੋਂ ਪਾਣੀ ਵਹਿਆ ਸੀ ਤੇ ਖੂਨ ਵੀ ਵਹਿਆ ਸੀ। ਕਹਿੰਦੇ ਅੱਜ ਵੀ ਪੰਜਾਬ ਦੇ ਹਾਲਾਤ ਨੇ। ਉਹਨਾਂ ਨੇ ਮਾਨ ਸਰਕਾਰ ਤੇ ਕੇਂਦਰ ਸਰਕਾਰ ਦੋਨਾਂ ਨੂੰ ਘੜੀਸਿਆ, ਚੰਗਾ ਘੜੀਸਿਆ ਇਸ ਮਾਮਲੇ 'ਚ ਵੀ ਦੋਨਾਂ ਸਰਕਾਰਾਂ ਦੀਆਂ ਨਾਕਾਮੀਆਂ ਨੇ ਜਿਹੜਾ ਪਾਣੀ ਪਾਣੀ ਹੋਇਆ ਪਿਆ ਪੰਜਾਬ।
ਹਾਂਜੀ, ਉਹਨਾਂ ਨੇ ਇਹ ਗੱਲ ਦਾ ਤਾਂ ਦੋਸ਼ ਲਾਇਆ ਵੀ ਮਤਲਬ ਪਾਣੀ ਜੇ ਪਹਿਲਾਂ ਹੀ ਥੋੜਾ ਥੋੜਾ ਪਾਣੀ ਕੱਢ ਦਿੰਦੇ ਤਾਂ ਇੰਨਾ ਇਕੱਠਾ ਪਾਣੀ ਛੱਡਣ ਦੀ ਇਹ ਲੋੜ ਨਹੀਂ ਸੀਗੀ, ਤੇ ਜੇ ਨਦੀਆਂ ਨਾਲੇ ਮਤਲਬ ਸਾਫ਼ ਹੁੰਦੇ ਜਾਂ ਉਹ ਦੇਖੋ ਇਹ ਸਰਕਾਰ ਨੇ ਕਿਹਾ, ਚੀਮਾ ਸਾਹਿਬ ਨੇ ਵੀ ਕਿਹਾ ਵੀ ਅਸੀਂ ਛੇਵੇਂ ਮਹੀਨੇ ਤੱਕ ਪੂਰੇ ਜਿਹੜੇ ਮਤਲਬ ਨਦੀਆਂ ਨਾਲੇ ਸੀ ਪੂਰੇ ਸਾਫ਼ ਕਰਾਵਾਤੇ ਸੀ, ਢਾਈ ਸੌ ਕਰੋੜ ਰੁਪਈਆ ਖਰਚਿਆ ਗਾ।
ਜਿਹਦੇ ਕਰਕੇ ਉਹ ਤੇ ਛੇਵੇਂ ਮਹੀਨੇ ਤੋਂ ਬਾਅਦ ਜਿਹੜੀ ਇਹ ਕਾਂਗਰਸੀ ਘਾਹ ਹੈ, ਕਹਿੰਦੇ ਇਹ ਬੜਾ ਜਲਦੀ ਹੁੰਦਾ, ਇਸ ਕਰਕੇ ਜਿਹੜੀਆਂ ਨਦੀਆਂ ਨਾਲਿਆਂ ਦੇ ਵਿੱਚ ਦੁਬਾਰੇ ਹਰਾ ਹੋ ਗਿਆ, ਦੁਬਾਰੇ ਉਹਨਾਂ ਨੂੰ ਕੱਟਣ ਦਾ ਪ੍ਰਮਾਤਮਾ ਨੇ ਟਾਈਮ ਹੀ ਨਹੀਂ ਦਿੱਤਾ। ਸਰਕਾਰ ਤਾਂ ਕਹਿੰਦੇ ਪੂਰੀ ਮੁਸਤੈਦ ਸੀ। ਇਹ ਗੱਲ ਕਰ ਵੀ ਉਧਰੋਂ ਬਾਜਵਾ ਸਾਹਿਬ ਨੇ ਕਿਹਾ ਵੀ ਸਾਨੂੰ ਤਾਂ ਉਹਦੇ 'ਚ ਕਿਸੇ ਕੋਈ ਇੱਕ ਬੰਦਾ ਕਦੇ ਸਫਾਈ ਕਰਦਾ ਕੋਈ ਦਿਖਿਆ ਨਹੀਂ, ਜਿਹਦੇ ਕਰਕੇ ਮਤਲਬ ਇਹ ਕਾਗਜ਼ਾਂ ਦੇ ਵਿੱਚ ਹੀ ਹੋ ਗਿਆ। ਇਹ ਇਹ ਮਤਲਬ ਇਸ ਤਰ੍ਹਾਂ ਦੀਆਂ ਜਿਹੜੀਆਂ ਸਿਆਸਤਾਂ ਨੇ ਨਾ, ਆਰੋਪ ਪ੍ਰਤੀ ਆਰੋਪ, ਇਹਨਾਂ ਦਾ ਹੁਣ ਸਮਾਂ ਨਹੀਂ ਹੈਗਾ। ਸਮਾਂ ਹੁਣ ਲੋਕਾਂ ਦੀ ਬਾਂਹ ਫੜਨ ਦਾ, ਲੋਕਾਂ ਦੀਆਂ ਬਾਹਾਂ ਫੜ ਕੇ ਲੋਕਾਂ ਨੂੰ ਗਲੇ ਨਾਲ ਲਾਉਣ ਦੀ ਹੈ। ਅੱਜ ਲੋਕਾਂ ਨੂੰ ਜੇ ਜਿਹੜੀ ਵੀ ਰਾਜਨੀਤਿਕ ਪਾਰਟੀ ਅੱਜ ਲੋਕਾਂ ਨੂੰ ਆਪਦੇ ਗਲ ਲਾ ਲੂਗੀ, ਆਉਣ ਵਾਲੇ ਸਮੇਂ ਦੇ ਵਿੱਚ ਲੋਕ ਉਹਨੂੰ ਉਹ ਮਤਲਬ ਆਪਦੇ ਗਲ ਲਾ ਲੈਣਗੇ, ਲੋਕ ਉਹਦਾ ਪੱਖ ਪੂਰਨਗੇ, ਲੋਕ ਉਹਨੂੰ ਧੰਨਵਾਦ ਕਰਨਗੇ, ਉਹਦਾ ਮੁੱਲ ਮੋੜਨਗੇ, ਚਾਹੇ ਉਹ ਵੋਟਾਂ ਦੇ ਵਿੱਚ ਮੋੜਨ ਤੇ ਚਾਹੇ ਉਹ ਗਾਲਾਂ ਦੇ ਵਿੱਚ ਮੋੜਨ। ਮਤਲਬ ਆਉਣ ਵਾਲੇ ਸਮਿਆਂ ਦੇ ਵਿੱਚ ਲੋਕ ਇਹਨਾਂ ਚੀਜ਼ਾਂ ਜਿਹਨੇ ਜਿਹੜੀਆਂ ਵੀ ਪਾਰਟੀਆਂ ਚੰਗਾ ਕੰਮ ਕਰਨਗੀਆਂ ਉਹਨਾਂ ਨੂੰ ਲੋਕ ਹੱਥੀਂ ਛਾਵਾਂ ਕਰਨਗੇ, ਤੇ ਜਿਹੜੇ ਲੋਕ ਅੱਜ ਸਿਆਸਤ ਕਰਦੇ ਨੇ ਉਹਨਾਂ ਦੇ ਡਾਂਗਾਂ ਪੈਣਗੀਆਂ।
ਕਿਉਂਕਿ ਡਾਕਟਰ ਸਾਹਿਬ, ਬਹੁਤ ਜ਼ਿਆਦਾ ਮਾੜਾ ਹਾਲ ਹੋਇਆ ਪਿਆ। ਕੱਲ ਗੁਰਦਾਸਪੁਰ ਦੇ ਵਿੱਚ ਵੀ ਯਾਨੀ ਕਿ ਕਾਫੀ ਬੰਦੇ ਫਸ ਗਏ ਸੀ, ਉੱਥੇ ਸੈਨਾ ਨੇ ਆਪਣੇ ਜਹਾਜ਼ ਦੇ ਨਾਲ ਬੰਦੇ ਕੱਢੇ ਆ ਬਾਹਰ।
ਹਾਂਜੀ, ਹੈਲੋ, ਕੱਟ ਗਿਆ ਜੀ।
ਹੈਲੋ ਹੈਲੋ, ਸੋ ਦੋਸਤੋ, ਹੈਲੋ, ਸੋ ਦੋਸਤੋ, ਇਹ ਸਾਡੇ ਨਾਲ ਜੁੜੇ ਸੀਗੇ ਰਜਿੰਦਰ ਸਿੰਘ ਜੀ ਮਾਨਸਾ ਤੋਂ, ਜਿਨ੍ਹਾਂ ਸਾਡੀ ਗੱਲਬਾਤ ਹੋ ਰਹੀ ਸੀ ਤੇ ਜਿਨ੍ਹਾਂ ਦੀ ਫੋਨ ਲਾਈਨ ਸਾਡੇ ਨਾਲ ਟੁੱਟ ਚੁੱਕਿਆ ਸੰਪਰਕ। ਤੁਹਾਨੂੰ ਦੱਸਦੇ ਨੇ ਕਿ ਪੰਜਾਬ ਦੇ ਵਿੱਚ ਥਾਂ ਥਾਂ ਤੇ ਪਾਣੀ ਬਹੁਤ ਸ਼ਰਮ ਹੈ, ਪਾਣੀ ਬਹੁਤ ਜ਼ਿਆਦਾ ਆਇਆ ਪਿਆ, ਜਿਸ ਕਰਕੇ ਸਾਡਾ ਸੰਪਰਕ ਅਕਸਰ ਟੁੱਟ ਜਾਂਦਾ ਹੈ। ਤਾਂ ਦੋਸਤੋ, ਜੇਕਰ ਕੁੱਲ ਮਿਲਾ ਕੇ ਗੱਲ ਕਰੀਏ ਤਾਂ ਪੰਜਾਬ ਦੇ ਵਿੱਚ ਹੁਣ ਸਿਆਸਤ ਹੋਣੀ ਸ਼ੁਰੂ ਹੋ ਗਈ ਹੈ ਹੜ੍ਹਾਂ ਦੇ ਪ੍ਰਭਾਵਿਤ ਇਲਾਕਿਆਂ ਦੇ ਉੱਪਰ। ਲੋਕਾਂ ਦਾ ਜੋ ਸਾਡੇ ਗਰਾਊਂਡ ਜ਼ੀਰੋ ਰਿਪੋਰਟਾਂ ਆ ਰਹੀਆਂ ਨੇ ਕਿ ਤੁਹਾਨੂੰ ਦੱਸ ਦਈਏ ਕਿ ਢਾਈ ਸੌ ਉੱਪਰ ਪਿੰਡ।